ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੋਦੀ ਟਰੰਪ ਮੁਰਦਾਬਾਦ। ਮੁਰਦਾਬਾਦ। ਕਿਸਾਨਾਂ ਦੇ ਖਿਲਾਫ ਨੀਤੀਆਂ ਲਿਆਉਣ ਵਾਲਾ ਮੋਦੀ ਟਰੰਪ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੋਦੀ ਦਾ ਬੇੜਾ ਗਰਕ। ਬੇੜਾ ਗਰਕ, ਬੇੜਾ ਗਰਕ। ਕਿਸਾਨਾਂ ਦੇ ਖਿਲਾਫ ਨੀਤੀਆਂ ਲਿਆਉਣ ਵਾਲਾ ਮੋਦੀ ਟਰੰਪ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਦੀ ਟਰੰਪ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਐੱਸਕੇਐੱਮ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜਥੇਬੰਦੀਆਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਸ਼੍ਰੀ ਖਡੂਰ ਸਾਹਿਬ ਦੇ ਅਧੀਨ ਪਿੰਡ ਡੇਹਰਾ ਸਾਹਿਬ ਵਿਖੇ ਜਿਹੜਾ ਕਿਸਾਨਾਂ ਵੱਲੋਂ ਪੁਤਲਾ ਫੂਕਿਆ ਗਿਆ। ਆਜੋ ਕਿਸਾਨ ਆਗੂਆਂ ਦੇ ਨਾਲ ਗੱਲਬਾਤ ਕਰਦੇ ਹਾਂ। ਆਪਣੇ ਨਾਲ ਕਿਸਾਨ ਆਗੂ ਜੁੜ ਚੁੱਕੇ ਨੇ। ਹਾਂਜੀ, ਕੀ ਨਾਮ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰੇਸ਼ਮ ਸਿੰਘ ਫੇਲੋਕੇ, ਜਮਹੂਰੀ ਕਿਸਾਨ ਸਭਾ ਸੂਬੇ ਦਾ ਆਗੂ।
ਅੱਜ ਜਿਹੜਾ ਪੁਤਲਾ ਫੂਕ ਰਹੇ ਜੇ, ਇਹ ਕਿਸ ਸੰਬੰਧ ਵਿੱਚ ਫੂਕਿਆ ਗਿਆ ਜੀ?
ਇਹ ਆ ਜੋ ਕਿਸਾਨਾਂ ਦੇ ਖਿਲਾਫ ਮੋਦੀ ਤੇ ਉਪ ਰਾਸ਼ਟਰਪਤੀ ਅਮਰੀਕਾ ਦਾ ਜਿਹੜਾ ਕੱਲ੍ਹ ਜੈਪੁਰ ਦੇ ਵਿੱਚ ਸਮਝੌਤਾ ਹੋਇਆ, ਜਿੰਨੇ ਵੀ ਦੁੱਧ ਤੋਂ ਪ੍ਰੋਡਕਟ ਬਣਨੇ ਆ, ਉਹ ਬਿਨਾਂ ਕਿਸੇ ਟੈਕਸ ਦਿੱਤਿਆਂ ਅਮਰੀਕਾ ਦੇ ਭਾਰਤ ਵਿੱਚ ਆਉਣਗੇ ਤੇ ਸਸਤੇ ਭਾਅ ਵੇਚੇ ਜਾਣਗੇ। ਹੁਣ ਕਈ ਸਾਨੂੰ ਕਹਿ ਦਿੰਦੇ ਆ ਵੀ ਸਸਤੇ ਭਾਅ ਵੇਚਣਗੇ, ਸਾਨੂੰ ਕੀ ਪ੍ਰੋਬਲਮ ਆ? ਵੇਖੋ, ਪਹਿਲੋਂ ਜੀਓ ਨੇ ਇੱਕ ਸਕੀਮ ਕੱਢੀ ਸੀ, ਫੋਨ ਵੀ ਮੁਫਤ ਦਿੰਦੇ ਸੀ, ਸਿਮ ਵੀ ਮੁਫਤ ਦਿੰਦੇ, ਸਾਰਾ ਕੁਝ ਮੁਫਤ ਦਿੰਦੇ ਸੀ। ਅੱਜ ਜੀਓ ਦਾ ਸਾਨੂੰ ਰਿਚਾਰਜ ਕਰਾਉਣਾ ਪੈਂਦਾ। ਇਹ ਸਾਡੇ ਡੇਅਰੀ ਸਿਸਟਮ ਨੂੰ ਖਤਮ ਕਰ ਰਹੇ ਆ। ਹੁਣ ਵੇਖੋ, ਸਾਡੇ ਪੰਜਾਬ ਦੇ ਵਿੱਚ ਦੁੱਧ ਦਹੀਂ ਤੇ ਵਾਧੂ ਆ। ਇਹ ਸਿਰਫ ਖੇਤੀਬਾੜੀ ਨੂੰ ਖਤਮ ਕਰਨਾ, ਡੇਅਰੀ ਨੂੰ ਖਤਮ ਕਰਨਾ। ਜਦੋਂ ਸਾਨੂੰ ਲਾਲਚ ਦੇਣਗੇ ਕਿ ਅਸੀਂ ਸਸਤਾ ਖਰੀਦਾਂਗੇ, 1-1.5 ਸਾਲ ਇੱਦਾਂ ਚੱਲੂਗਾ। ਉਹ ਤੋਂ ਬਾਅਦ ਜਿਹੜਾ ਸਾਨੂੰ ਦੁੱਧ ਇਹ 100 ਰੁਪਏ ਨੂੰ ਦੇਣਗੇ, ਉਹ 900 ਰੁਪਏ ਨੂੰ ਦੇਣਗੇ। ਉਹ ਤੋਂ ਬਾਅਦ ਜਿਹੜਾ 500 ਰੁਪਏ ਸਾਨੂੰ ਦੇਣਗੇ ਘਿਓ, ਉਹ 1000 ਰੁਪਏ ਨੂੰ ਕਿਲੋ ਮੁੜ ਕੇ ਦੇਣਗੇ। ਇਹ ਸਾਨੂੰ ਬਰਬਾਦ ਕਰਨਾ ਚਾਹੁੰਦੇ, ਇਸ ਕਰਕੇ ਉਹਦੇ ਵਿਰੋਧ 'ਚ ਅੱਜ ਮੋਦੀ ਦਾ ਤੇ ਉਪ ਰਾਸ਼ਟਰਪਤੀ ਅਮਰੀਕਾ ਦਾ ਪੁਤਲਾ ਫੂਕਿਆ ਗਿਆ।
ਮੇਰਾ ਨਾਮ ਤਰਸੇਮ ਸਿੰਘ ਲੋਹਾਰ, ਜ਼ਿਲ੍ਹਾ ਪ੍ਰਧਾਨ ਕੌਮੀ ਕਿਸਾਨ ਯੂਨੀਅਨ।
ਹਾਂਜੀ, ਕੀ ਕਹਿਣਾ ਚਾਹੁੰਦੇ ਜੀ?
ਅੱਜ ਦੇਖੋ ਜੀ, ਜੋ ਪੁਤਲਾ ਫੂਕਿਆ, ਜੋ ਅਮਰੀਕਾ ਦਾ ਉਪ ਰਾਸ਼ਟਰਪਤੀ ਜੇਡੀ ਵੈਂਸ ਭਾਰਤ ਦੇ ਦੌਰੇ ਤੇ ਆਇਆ ਵਾ, ਉਹਦੇ ਸੰਬੰਧ ਦੇ ਵਿੱਚ ਹੈ, ਕਿਉਂਕਿ ਜੋ ਇਹ ਇਹਨਾਂ ਨੇ ਸਮਝੌਤਾ ਕੀਤਾ ਵਾ, ਜਦੋਂ ਭਾਰਤ ਦਾ ਪ੍ਰਧਾਨ ਮੰਤਰੀ ਮੋਦੀ ਅਮਰੀਕਾ ਦੇ ਦੌਰੇ ਤੇ ਗਿਆ ਸੀ, ਜੋ ਟਰੰਪ ਦੇ ਨਾਲ ਮਿਲ ਕੇ ਉਹਨੇ ਸਮਝੌਤਾ ਕੀਤਾ, ਉਹਦੇ ਵਿਰੋਧ ਦੇ ਵਿੱਚ ਹੀ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ, ਕਿਉਂਕਿ ਜੋ 27% ਜਿਹੜਾ ਟੈਰਿਫ ਲਾਇਆ ਗਿਆ ਵਾ ਅਮਰੀਕਾ ਵੱਲੋਂ ਭਾਰਤ ਦੇ ਉੱਤੇ, ਸਾਡੀਆਂ ਜੋ ਚੀਜ਼ਾਂ, ਜੋ ਸਾਡੇ ਪ੍ਰੋਡਕਟ ਇੰਡੀਆ ਦੇ ਉੱਥੇ ਜਾਣਗੇ, ਉਹਦੇ ਤੇ 27% ਟੈਰਿਫ ਲੱਗੂਗਾ। ਜੋ ਅਮਰੀਕਾ ਦਾ ਯਾਨੀ ਕਿ ਕਣਕ ਆਊਗੀ ਜਾਂ ਦੁੱਧ ਤੇ ਬਣੇ ਪ੍ਰੋਡਕਟ ਲਾਊਗੇ, ਉਹਦੀ ਅਸੀਂ ਫ੍ਰੀ ਟ੍ਰੇਡਿੰਗ ਕਰਾਂਗੇ। ਇਹ ਕਿੱਡਾ ਵੱਡਾ ਧੋਖਾ ਵਾ ਸਾਡੇ ਕਿਸਾਨਾਂ ਮਜ਼ਦੂਰਾਂ ਦੇ ਨਾਲ ਕਿ ਕਈ ਪ੍ਰਕਾਰ ਦੇ ਦੁੱਧ ਤੋਂ ਪ੍ਰੋਡਕਟ ਜਾਂ ਕਣਕ ਦੇ ਬਣਦੇ ਆ ਜਾਂ ਕਣਕ ਹੈ, ਜਿਹਦਾ ਉਧਰ ਦੇ ਹਿਸਾਬ ਨਾਲ 2100 ਰੇਟ ਹੈ, ਜਦੋਂ ਇੱਧਰ ਆ ਕਰਕੇ ਫ੍ਰੀ ਟ੍ਰੇਡਿੰਗ ਹੋਊਗੀ ਤਾਂ 1800 ਨੂੰ ਮਿਲੂਗੀ। ਉਹਦੇ ਨਾਲ ਸਾਡੀ ਜਿਹੜੀ 2400-2500 ਨੂੰ ਕਣਕ ਜਾਂਦੀ, ਉਹਨੂੰ ਕੌਣ ਖਰੀਦੂਗਾ?
ਸਿੱਧੇ ਤੌਰ ਤੇ ਕੋਈ ਤਰੀਕਾ ਜਿਹੜਾ ਮੋਦੀ ਸਰਕਾਰ, ਬੀਜੇਪੀ ਸਰਕਾਰ ਹੈ, ਉਹ ਸਾਡੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਤਬਾਹ ਕਰਨ ਦੇ ਤਰੀਕੇ ਲੱਭ ਰਹੀ ਆ। ਇਸੇ ਕਰਕੇ ਉਹ ਟਰੰਪ ਵਰਗਾ ਜਿਹੜਾ ਦੁਨੀਆ ਦਾ ਆਪਣੇ ਆਪ ਨੂੰ ਬਾਦਸ਼ਾਹ ਕਹਿੰਦਾ, ਉਹਦੇ ਨਾਲ ਉਹਦੇ ਅੱਗੇ ਝੁਕ ਗਿਆ ਵਾ, ਝੁਕ ਕੇ ਉਹਦੇ ਚਰਨਾਂ 'ਚ ਜਾ ਕੇ ਡਿੱਗਾ ਤੇ ਉਹਦੇ ਨਾਲ ਇਹੋ ਜਿਹੇ ਸਮਝੌਤੇ ਕਰ ਰਿਹਾ ਵਾ ਤਾਂ ਕਿ ਇਹਨਾਂ ਸਾਡੀ ਜਿਹੜੀ ਕਿਸਾਨੀ ਆ ਉਹਨੂੰ ਬਰਬਾਦ ਕੀਤਾ ਜਾਵੇ, ਸਾਡੇ ਮਜ਼ਦੂਰਾਂ ਨੂੰ ਬਰਬਾਦ ਕੀਤਾ ਜਾਵੇ।